ਗੁਰੂ ਜੀ ਦੀ ਮਾਨਤਾ ਦੂਰ ਦੂਰ ਤੱਕ ਹੋ ਗਈ। ਸਭ ਜਾਤਾਂ ਦੇ ਮਨੁੱਖ ਆਪ ਜੀ ਦਾ ਜਸ ਗਾਉਂਦੇ ਅਤੇ ਹਰ ਤਰ੍ਹਾਂ ਦੇ ਸੁੱਖ ਪ੍ਰਾਪਤ ਕਰਦੇ। ਸ਼ੇਖ ਮੁਹੰਮਦ ਤਾਰੀ, ਸੈਯਦ ਸ਼ਾਹ ਬਿਲਾਵਲ, ਮੁਹੰਮਦ ਮੁਕੀਮ ਸ਼ਾਹ ਮੁਕੀਮ ਦੇ ਹੁਜਰੇ ਵਾਲਾ, ਖਵਾਜਾ ਪੀਰ ਅਤੇ ਜਿਤਨਾਥ ਕੁੰਡਲੇ ਵਾਲਾ, ਸ਼ਾਹ ਦਾਸ ਕਸੂਰ ਵਾਲਾ, ਹੋਰ ਕਈ ਸਾਧੂ ਸੰਤ ਆਪ ਜੀ ਦੇ ਦਰਸ਼ਨ ਨੂੰ ਆਏ ਅਤੇ ਆਪ ਜੀ ਦੇ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਹੋ ਪਾਈ। ਇੱਕ ਸਾਧ ਨੇ ਗੁਰੂ ਜੀ ਨੂੰ ਪ੍ਰਸ਼ਨ ਕੀਤਾ, ਗੁਰੂ ਜੀਓ, ਆਪ ਇਤਨੀ ਵੱਡੀ ਪਦਵੀ ਤੇ ਪਹੁੰਚ ਗਏ ਹੋ ਅਤੇ ਹਰ ਤਰ੍ਹਾਂ ਦੀ ਮਾਹਿਰਾਂ ਦੇ ਦਾਤਾ ਹੋ, ਫਿਰ ਵੀ ਆਪ ਹੱਥੀਂ ਸੇਵਾ ਕਿਉਂ ਕਰਦੇ ਹੋ? ਆਪ ਜੀ ਨੇ ਕਿਹਾ, ਜਿਸ ਥਾਂ ਤੋਂ ਅਸੀਂ ਇਹ ਮਾਣ ਵਡਿਆਈ ਪ੍ਰਾਪਤ ਕੀਤੀ ਹੈ, ਉਸ ਨੂੰ ਅਸੀਂ ਤਿਆਗ ਨਹੀਂ ਸਕਦੇ। ਸਾਰੀ ਮਿਹਰਾਂ ਇੱਥੋਂ ਹੀ ਪ੍ਰਾਪਤ ਹੋਈਆਂ ਹਨ। ਆਪ ਨੇ ਇਸ ਪ੍ਰਥਾਏ ਇਉਂ ਕਿਹਾ, ਇੱਕ ਪੁਰਸ਼ ਮਿੱਟੀ ਛਾਣ ਕੇ ਜ਼ਿੰਦਗੀ ਦੀਆਂ ਲੋੜਾਂ ਪ੍ਰਾਪਤ ਕਰਦਾ ਸੀ। ਬੜਾ ਗਰੀਬ ਅਤੇ ਅਤੀ ਦਾ ਨੀਚ ਸੀ। ਇੱਕ ਰਸਾਇਣੀ ਨੇ ਤਰਸ ਕਰਕੇ ਉਸ ਮਿੱਟੀ ਵਿੱਚ ਕੀਮਤੀ ਹੀਰਾ ਸੁੱਟ ਦਿੱਤਾ। ਉਸ ਨੂੰ ਉਹ ਹੀਰਾ ਮਿੱਟੀ ਵਿੱਚੋਂ ਪ੍ਰਾਪਤ ਹੋ ਗਿਆ ਅਤੇ ਉਹ ਵੇਚ ਕੇ ਬੜਾ ਧਨਾਢ ਹੋ ਗਿਆ, ਪਰੰਤੂ ਉਸਨੇ ਫਿਰ ਵੀ ਉਹ ਕਾਰੋਬਾਰ ਨਾ ਤਿਆਗਿਆ। ਇਸ ਤੇ ਉਸ ਰਸਾਇਣੀ ਨੇ ਪੁੱਛਿਆ ਤਾਂ ਉਸਨੇ ਉੱਤਰ ਦਿੱਤਾ, ਮੈਂ ਉਸ ਕਾਰੋਬਾਰ ਨੂੰ ਕਿਵੇਂ ਤਿਆਗਾਂ ਜਿਸ ਤੋਂ ਮੈਨੂੰ ਬਹੁਤ ਕੁਝ ਆਰਾਮ, ਸ਼ਾਂਤੀ, ਸੁੱਖ ਪ੍ਰਾਪਤ ਹੋਇਆ ਹੈ। ਸੋ ਪ੍ਰਭੂ ਪਿਆਰਿਓ, ਮੈਂ ਵੀ ਉਸ ਵਿਹਾਰ ਨੂੰ ਕਿਵੇਂ ਛੱਡ ਸਕਦਾ ਹਾਂ ਜਿਸ ਸੇਵਾ ਅਤੇ ਪ੍ਰਭੂ ਸਿਮਰਨ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਹੈ। ਸਾਧ ਸੰਤ ਫਕੀਰ ਇਹ ਸੁਣ ਕੇ ਧੰਨ ਧੰਨ ਗੁਰੂ ਅਮਰਦਾਸ ਜੀ ਕਰਨ ਲੱਗੇ ਅਤੇ ਚਰਨਾਂ ਤੇ ਸੀਸ ਰੱਖ ਕੇ ਕਹਿਣ ਲੱਗੇ, ਤੇਰੀ ਉਪਮਾ ਤੋਹੇ ਬਨ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।